ਗੁਰੂ ਪਿਆਰਿਓ, ਗੁਰੂ ਸਵਾਰਿਓ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਇਤਿਹਾਸ ਸਰਵਣ ਕਰਦੇ ਹਾਂ। ਸਤ ਸੰਗਤ ਦੀ ਸੇਵਾ ਤੋਂ ਬਿਨਾਂ ਸਰੀਰ ਅਪਵਿੱਤਰ ਹੈ। ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਇੱਕ ਦਿਨ ਸਤਿਗੁਰੂ ਜੀ ਪਾਸ ਥੋੜ੍ਹੇ ਜਿਹੇ ਸਿੱਖ ਬੈਠੇ ਸਨ ਕਿ ਆਪ ਜੀ ਨੂੰ ਜਲ ਛਕਣ ਦੀ ਇੱਛਾ ਹੋਈ। ਆਪ ਜੀ ਦਾ ਗੜਵੀ ਜ਼ਾਲਮ ਸਿੰਘ ਉਸ ਵੇਲੇ ਉੱਥੇ ਨਹੀਂ ਸੀ, ਜਿਸ ਕਰਕੇ ਆਪ ਜੀ ਨੇ ਆਖਿਆ, ਇੱਕ ਜਣਾ ਸਾਡੇ ਛਕਣ ਲਈ ਜਲ ਲਿਆਓ, ਸਾਨੂੰ ਬਹੁਤ ਪਿਆਸ ਲੱਗੀ ਹੈ। ਉਸ ਵੇਲੇ ਇੱਕ ਸੁੰਦਰ ਤੇ ਕੋਮਲ ਸਰੀਰ ਸਿੱਖ ਨੇ ਦੌੜ ਕੇ ਪਾਣੀ ਦਾ ਕਟੋਰਾ ਭਰ ਕੇ ਲਿਆਂਦਾ। ਸਤਿਗੁਰੂ ਜੀ ਨੇ ਉਸ ਨੂੰ ਪੁੱਛਿਆ ਕਿ ਹੇ ਸਿੱਖ, ਤੇਰੇ ਹੱਥ ਕਿਉਂ ਇਤਨੇ ਸੋਹਲ ਹਨ? ਤੂੰ ਕੰਮ ਕੀ ਕਰਦਾ ਹੈ? ਉਸ ਨੇ ਉੱਤਰ ਦਿੱਤਾ, ਮੈਂ ਮੁੱਢ ਤੋਂ ਹੀ ਕਦੀ ਕੋਈ ਕੰਮ ਨਹੀਂ ਕੀਤਾ, ਅੱਜ ਤੁਹਾਡੇ ਵਾਸਤੇ ਹੀ ਮੈਂ ਇਹ ਕੰਮ ਕੀਤਾ ਹੈ। ਸਤਿਗੁਰੂ ਜੀ ਨੇ ਇਹ ਗੱਲ ਸੁਣਦੇ ਸਾਰ ਹੀ ਕਟੋਰੇ ਦਾ ਪਾਣੀ ਡੋਲ੍ਹ ਦਿੱਤਾ ਅਤੇ ਆਖਿਆ ਕਿ ਕੋ ਸਿੱਖ ਦੇ ਹੱਥ ਦਾ ਛੋਹਿਆ ਹੋਇਆ ਪਾਣੀ ਸਾਡੇ ਪੀਣ ਦੇ ਯੋਗ ਨਹੀਂ ਰਿਹਾ। ਉਸ ਨੇ ਇਹ ਬਚਨ ਸੁਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਮੈਂ ਆਪ ਜੀ ਦਾ ਹੀ ਸਿੱਖ ਹਾਂ, ਮੈਂ ਪੌਲ ਲਈ ਹੋਈ ਹੈ, ਜੇ ਮੇਰੀ ਕੋਈ ਗਲਤੀ ਹੈ ਤਾਂ ਮਾਫ ਕਰ ਦਿਓ। ਸਤਿਗੁਰੂ ਜੀ ਨੇ ਫਰਮਾਇਆ, ਭਾਈ ਸਿੱਖਾ, ਨਿਰਾ ਸਿੱਖੀ ਧਾਰਨ ਨਾਲ ਹੀ ਕੋਈ ਸਿੱਖ ਨਹੀਂ ਬਣ ਜਾਂਦਾ। ਸ਼ਰਧਾ ਪ੍ਰੇਮ ਨਾਲ ਸਤ ਸੰਗਤ ਦੀ ਸੇਵਾ ਕਰਨੀ ਸਿੱਖ ਦਾ ਧਰਮ ਜਾਣੋ। ਹੱਥ ਸੇਵਾ ਕਰਨ ਨਾਲ ਪਵਿੱਤਰ ਹੁੰਦੇ ਹਨ। ਪੈਰ ਗੁਰੂ ਦਰਸ਼ਨ ਕਰਨ ਵਾਸਤੇ, ਤੀਰਥ ਯਾਤਰਾ ਅਥਵਾ ਸੰਤਾਂ ਦੇ ਦਰਸ਼ਨ ਕਰਨ ਵਾਸਤੇ ਤੁਰਨ ਨਾਲ ਪਵਿੱਤਰ ਹੁੰਦੇ ਹਨ। ਸਾਰਾ ਸਰੀਰ ਤੇ ਇੰਦਰੀਆਂ ਸ਼ੁਭ ਕਰਮ ਕਰਨ ਨਾਲ ਸਫਲ ਹੁੰਦਾ ਹੈ, ਪਰ ਤੂੰ ਕਿਸੇ ਪ੍ਰਕਾਰ ਦੀ ਕਦੀ ਕੋਈ ਸੇਵਾ ਨਹੀਂ ਕੀਤੀ, ਇਸ ਕਰਕੇ ਤੇਰਾ ਸਰੀਰ ਅਪਵਿੱਤਰ ਹੈ। ਇਹ ਸਾਖੀ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚੋਂ ਮਿਲਦੀ ਹੈ। ਜਿਸ ਤਰ੍ਹਾਂ ਮੁਰਦੇ ਦਾ ਸਰੀਰ ਅਪਵਿੱਤਰ ਹੁੰਦਾ ਹੈ, ਉਸ ਨੂੰ ਛੋਹਣ ਤੋਂ ਹਰ ਕੋਈ ਸੰਕੋਚ ਕਰਦਾ ਹੈ, ਇਸ ਤਰ੍ਹਾਂ ਹੀ ਜਿਹੜਾ ਪੁਰਸ਼ ਸਤ ਸੰਗਤ ਦੀ ਸੇਵਾ ਨਹੀਂ ਕਰਦਾ, ਉਸ ਦਾ ਸਰੀਰ ਅਪਵਿੱਤਰ ਹੈ, ਇਸ ਵਾਸਤੇ ਤੇਰੇ ਹੱਥ ਦਾ ਪਾਣੀ ਅਸੀਂ ਅਪਵਿੱਤਰ ਜਾਣ ਕੇ ਡੋਲ੍ਹ ਦਿੱਤਾ ਹੈ, ਪੀਤਾ ਨਹੀਂ। ਇਹ ਬਿਰਤਾਂਤ ਸੁਣ ਕੇ ਸਿੱਖ ਨੇ ਆਪਣੀ ਭੁੱਲ ਦੀ ਮਾਫੀ ਮੰਗੀ ਅਤੇ ਅੱਗੇ ਤੋਂ ਤਨ ਮਨ ਕਰਕੇ ਸੇਵਾ ਵਿੱਚ ਜੁਟ ਗਿਆ ਅਤੇ ਗੁਰੂ ਦੀ ਸੇਵਾ ਵਿੱਚ, ਗੁਰੂ ਦੀ ਸੰਗਤ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਉਣ ਲੱਗ ਪਿਆ। ਉਸ ਨੇ ਆਪਣੇ ਮਨ ਅਤੇ ਤਨ ਨਾਲ ਬਹੁਤ ਸੇਵਾ ਕੀਤੀ। ਗੁਰੂ ਜੀ ਬਹੁਤ ਪ੍ਰਸੰਨ ਹੁੰਦੇ ਰਹੇ। ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਇਹੀ ਸੰਦੇਸ਼ ਦਿੱਤਾ ਹੈ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਉਪਦੇਸ਼ ਹੈ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਕਾਮ, ਕ੍ਰੋਧ, ਲੋਭ, ਹੰਕਾਰ ਤੋਂ ਬਚਣਾ ਕਰੋ, ਤਾਂ ਜੋ ਤੁਹਾਡੇ ਜੀਵਨ ਦੀ ਸ਼ੈਲੀ ਉੱਚੀ ਅਤੇ ਸੁੱਚੀ ਮੱਤ ਨਾਲ ਤੁਸੀਂ ਗੁਰੂ ਦਾ ਦੀਦਾਰ ਕਰ ਸਕੋ। ਗੁਰੂ ਦੇ ਉਪਦੇਸ਼, ਗੁਰੂ ਦੀਆਂ ਸਾਖੀਆਂ ਸਾਨੂੰ ਜੀਵਨ ਜਿਉਣ ਦੀ ਜਾਚ ਸਿਖਾਉਂਦੀਆਂ ਹਨ। ਸਾਨੂੰ ਵੱਧ ਤੋਂ ਵੱਧ ਗੁਰੂ ਦੇ ਜੀਵਨ ਇਤਿਹਾਸ ਬਾਰੇ ਵੱਖੋ ਵੱਖ ਕਿਤਾਬਾਂ, ਗ੍ਰੰਥ, ਗੁਰਬਾਣੀ, ਨਿਤਨੇਮ ਕਦੀ ਨਹੀਂ ਭੁੱਲਣਾ ਚਾਹੀਦਾ, ਕਦੀ ਨਹੀਂ ਛੱਡਣਾ ਚਾਹੀਦਾ। ਉਸ ਪਰਮਾਤਮਾ ਨੂੰ ਚੇਤੇ ਦੇ ਵਿੱਚ ਰੱਖਣਾ ਚਾਹੀਦਾ ਹੈ। ਗੁਰੂ ਜੀ ਫਰਮਾਨ ਕਰਦੇ ਹਨ, ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਸਤਿਗੁਰੂ ਜੀ ਫਰਮਾਨ ਕਰਦੇ ਹਨ ਆਪਣੇ ਸਿੱਖ ਨੂੰ, ਆਓ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆ ਸਿਰ ਬਾਣੀ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਨਾਲ ਜੁੜ ਕੇ ਉਹਨਾਂ ਦੇ ਦਿੱਤੇ ਹੋਏ ਉਪਦੇਸ਼ਾਂ ਤੇ ਅਮਲ ਕਰਕੇ ਆਪਣਾ ਜੀਵਨ ਸਫਲੀ ਬਣਾਉਣਾ, ਇਹ ਗੁਰੂ ਜੀ ਦਾ ਉਪਦੇਸ਼ ਹੈ। ਭੁੱਲਾਂ ਚੁੱਕਾਂ ਦੀ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।